ਦਿੱਲੀ ਵਿਰੁੱਧ ਯੁੱਧ, ਦਿੱਲੀ ਵਿਰੁੱਧ ਯੁੱਧ, ਭਈਆਂ ਵਿਰੁੱਧ ਯੁੱਧ, ਭਈਆਂ ਵਿਰੁੱਧ। ਅਸੀਂ ਭਈਏ ਭਜਾਉਣੇ ਨੇ।
ਕਿੰਨੀ ਵਾਰ ਮਿਲਿਆ ਭਰਾ? ਬਹੁਤ ਵਾਰੀ ਮਿਲਿਆ, ਕਿੱਥੇ ਨਹੀਂ ਮਿਲਿਆ?
ਨਹੀਂ, ਅਭੀ ਤੋਂ
ਆਪਦੇ ਵਰਕਰਾਂ ਦਾ ਉਹਨਾਂ ਦੀ ਆਵਾਜ਼ ਉਠਾ ਰਿਹਾ, ਨਾ ਕਿ ਮੈਂ ਇੱਥੇ ਆ ਕੇ ਪ੍ਰਧਾਨ ਦੀਆਂ ਚੇਅਰਮੈਨ ਨਹੀਂ ਮੰਗਦਾ। ਮੈਂ ਤਾਂ ਆਪਣੇ ਹੱਕ ਚੜ ਗਏ ਸੀ, ਉਹ ਮੰਨਦਾ ਅਸੀਂ ਵਰਕਰ ਤੇ ਗਏ, ਅਸੀਂ ਕੰਮ ਕਰਿਆ, ਜਿਹੜੇ ਮੇਰੇ ਭਰਾ ਸਾਡੀ ਸੁਣਵਾਈ ਹੋਵੇ। ਆਹੀ ਗੱਲ ਕਹਿੰਦਾ।
ਗੱਲਬਾਤ ਨਹੀਂ ਹੁੰਦੀ। ਉਹ ਹੱਲ ਕਰਾਂਗੇ, ਯਾਦ ਰੱਖਣਗੇ। ਤੁਸੀਂ ਕਦੋਂ ਪਾਰਟੀਆਂ ਜੁਆਇਨ ਕੀਤੀਆਂ? ਇੱਕ ਰੁਪਿਆ ਖਾਧਾ ਹਰਾਮ ਆ ਸਰਕਾਰ।
ਸਾਰੇ ਗੁਜਰਾਤ, ਰਾਜਸਥਾਨ, ਦਿੱਲੀ, ਕਿਤੇ ਕਿਤੇ ਡਿਊਟੀਆਂ ਲੱਗ ਰਹੀਆਂ। ਮੈਂ ਕਹਿੰਦੀ ਹਾਂ ਅਸੀਂ ਇਹਨਾਂ ਨੂੰ ਤਜਰਬੇ ਅਸੀਂ ਸਿਖਾਵਾਂਗੇ, ਅਸੀਂ ਅਸੀਂ ਸਿਖਾਵਾਂਗੇ ਇਹਨਾਂ ਨੂੰ। ਔਰ ਅੱਜ ਤੋਂ ਬਾਅਦ ਸ਼ੁਰੂ ਹੋ ਗਈ। ਅੱਜ ਹੁਣ ਸਾਡਾ ਇਹੀ ਉਠਾਉਣਾ ਕਿ
ਖੋਲ ਦਿੱਤਾ। ਅਸੀਂ ਇਸ ਵਕਤ ਪਟਿਆਲਾ ਦੇ ਵਿੱਚ ਆ, ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜਾ ਉਹ ਮੋਰਚਾ ਲੱਗ ਚੁੱਕਿਆ। ਪਿਛਲੇ ਦਿਨੀ ਤੁਸੀਂ ਪੋਸਟ ਦੇਖੀ ਹੋਣੀ ਆ, ਆਮ ਆਦਮੀ ਪਾਰਟੀ ਦੀ ਇੱਕ ਸੀਨੀਅਰ ਨੇਤਾ, ਉਹਨਾਂ ਨੇ ਪੋਸਟ ਪਾ ਕੇ ਗੱਲ
ਮੈਡਮ, ਅੱਜ ਦੇ ਧਰਨੇ ਬਾਰੇ ਦੱਸ ਦਿਓ ਕਿ ਕਿਸ ਕਰਕੇ ਧਰਨਾ ਲਗਾਇਆ ਗਿਆ ਜੀ?
ਅੱਜ ਜਿਹੜਾ ਅਸੀਂ ਧਰਨਾ ਲਗਾ ਰਹੇ ਹਾਂ ਇੱਥੇ, ਤੇ ਇਹ ਦਿੱਲੀ ਵਾਲਿਆਂ ਦੇ ਵਿਰੁੱਧ ਲਗਾ ਰਹੇ ਹਾਂ। ਉਹਨਾਂ ਨੇ ਜਿਵੇਂ ਕੱਢਿਆ ਨਾ ਅਹ, ਪ- ਅਹ, ਸ- ਯੁੱਧ ਨਸ਼ਿਆਂ ਵਿਰੁੱਧ, ਸਾਡਾ ਹੈਗਾ ਯੁੱਧ ਦਿੱਲੀ ਵਾਲਿਆਂ ਵਿਰੁੱਧ। ਅਸੀਂ ਸਾਨੂੰ ਇੱਥੇ ਦਿੱਲੀ ਵਾਲਿਆਂ ਦੀ ਕੋਈ ਵੀ ਇੰਟਰਫੇਰੈਂਸ ਬਰਦਾਸ਼ਤ ਨਹੀਂ ਹੈਗੀ। ਇਸ ਕਰਕੇ ਅੱਜ ਇਹ ਧਰਨੇ ਦਾ ਅਸੀਂ ਆਗਾਜ਼ ਕੀਤਾ ਹੈ। ਅੱਜ ਇੱਕ ਸੰਕੇਤਿਕ ਧਰਨਾ ਦਿੱਤਾ ਹੈ, ਅਹ, ਜਿਹੜਾ ਕਿ ਦਿੱਲੀ ਅਮ, ਅਹ, ਇਹਨਾਂ ਨੂੰ ਕਿਹਾ ਹੈ ਕਿ ਜੇ ਤੁਸੀਂ ਇਸ ਇਸ ਧਰਨੇ ਤੋਂ ਇਸ ਧਰਨੇ ਦੇ ਵਿੱਚ ਅਸੀਂ ਇਹ ਆਵਾਜ਼ ਚੱਕੀ ਹੈ ਕਿ ਦਿੱਲੀ ਵਾਲੇ ਉੱਥੋਂ ਦੀ ਪੰਜਾਬ ਛੱਡ ਕੇ ਜਾਣ ਔਰ ਸਾਡੇ ਪੰਜਾਬੀਆਂ ਦੇ ਹੱਕ ਇੱਥੇ ਦੇਣ। ਸਾਡੇ ਜਿਹੜੇ ਟਕਸਾਲੀ ਵਰਕਰ ਨੇ, ਜਿਨ੍ਹਾਂ ਨੇ ਵਰਕਰਾਂ ਨੇ ਦੋ ਹਜ਼ਾਰ ਗਿਆਰਾਂ ਤੋਂ ਜਿਹੜਾ ਅੰਨਾ ਅੰਦੋਲਨ ਮੂਵਮੈਂਟ ਸ਼ੁਰੂ ਹੋਈ ਸੀ, ਕਈ ਵਰਕਰ ਇੱਥੇ ਸਾਰੇ ਪਹੁੰਚੇ ਹੋਏ ਨੇ ਜਿਹੜੇ, ਉਹਨਾਂ ਨੂੰ ਪਾਰਟੀ ਨੇ ਯੂਜ਼ ਐਂਡ ਥਰੋ ਵਾਲੀ ਨੀਤੀ ਅਪਣਾਈ, ਉਹਨਾਂ ਨੂੰ ਯੂਜ਼ ਕੀਤਾ, ਥਰੋ ਕੀਤਾ, ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ, ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਅੱਜ ਮੈਂ ਉਹਨਾਂ ਸਾਰਿਆਂ ਦੇ ਹੱਕਾਂ ਦੇ ਵਿੱਚ ਅੱਜ ਧਰਨਾ ਸ਼ੁਰੂ ਕੀਤਾ ਹੈ ਤੇ ਇਹਦੇ ਵਿੱਚ ਮੇਰੇ ਸਾਰੇ ਭਾਈ ਆ ਦਿੜਬੇ ਤੋਂ ਆਏ ਨੇ, ਕਈ ਭਾਈ ਪੂਰੇ ਪੰਜਾਬ ਦੇ ਵਿੱਚੋਂ ਦੀ ਇੱਥੇ ਸਾਰੇ ਇਕੱਠੇ ਇਕੱਠੇ ਹੋਏ ਨੇ। ਸਾਡੇ ਇਕਬਾਲ ਜੀ ਨੇ ਜਿਹੜੇ ਕਿ ਸਪੋਕਸ ਪਰਸਨ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਪਾਰਟੀ ਦੇ ਵਿੱਚ, ਫਾਊਂਡਰ ਮੈਂਬਰ ਰਹੇ ਨੇ। ਮੇਜਰ ਮਲਹੋਤਰਾ ਜੀ ਨੇ, ਉਹ ਵੀ ਫਾਊਂਡਰ ਮੈਂਬਰ ਰਹੇ ਨੇ। ਇਹਨਾਂ ਨੇ ਤਾਂ ਬਹੁਤ ਕੰਮ ਕੀਤੇ ਨੇ ਔਰ ਅੱਜ ਸਾਡਾ ਜਿਹੜਾ ਕੰਮ ਕਰਨ ਵਾਲਾ ਵਰਕਰ ਸੀ ਉਹ ਅੱਜ ਘਰੇ ਬੈਠਣ ਲਈ ਮਜਬੂਰ ਹੋ ਗਿਆ। ਕਿੰਨਾ ਕਰਕੇ? ਜਿਹਨਾਂ ਜਿਹੜੇ ਚਾਪਲੂਸੀਆਂ ਕਰਦੇ ਨੇ, ਅੱਜ ਨਵੇਂ ਅੱਜ ਅਹੁਦਿਆਂ ਤੇ ਆ ਕੇ ਬੈਠ ਗਏ ਨੇ ਚਾਪਲੂਸੀਆਂ ਕਰ ਕਰਕੇ, ਤੇ ਅੱਜ ਸਾਡੇ ਵਰਕਰਾਂ ਦੀਆਂ ਨੈਗੇਟਿਵ ਰਿਪੋਰਟਾਂ ਭੇਜ ਰਹੇ ਨੇ ਉਹਨਾਂ ਦੇ ਖਿਲਾਫ। ਔਰ ਮੇਰੇ ਟਕਸਾਲੀ ਵਰਕਰਾਂ ਦੇ ਵਰਕਰਾਂ ਦੇ ਜਿਨ੍ਹਾਂ ਨੇ ਮਿਹਨਤ ਕੀਤੀ ਪਾਰਟੀ ਦੇ ਲਈ ਔਰ ਪਾਰਟੀ ਲੈ ਕੇ ਆਏ ਨੇ, ਉਹਨਾਂ ਦੇ ਹੱਕ ਦੇ ਵਿੱਚ ਮੈਂ ਇਹ ਧਰਨਾ ਦਊਂ।
ਮੈਡਮ, ਤੁਸੀਂ ਚਾਪਲੂਸਾਂ ਦੀ ਗੱਲ ਕੀਤੀ ਹੈ, ਤੁਸੀਂ ਕਿੱਧਰ ਇਸ਼ਾਰਾ ਕਰਨਾ ਚਾਹੁੰਦੇ ਹੋ?
ਹੱਥ ਨੀਚੇ ਕਰ ਕੋਹਲੀ ਸਾਹਿਬ।
ਚਾਪਲੂਸ ਤਾਂ ਵੈਸੇ ਪੂਰੇ ਪੰਜਾਬ ਦੇ ਵਿੱਚ ਹੀ ਨੇ। ਕੱਲ ਲਿਸਟ ਰਿਪੀਟ ਹੋਈ ਹੈ ਸਾਡੇ ਪਟਿਆਲੇ ਦੇ ਵਿੱਚ, ਤਾਂ ਉਹੀ ਚਾਪਲੂਸ ਫੇਰ ਰਿਪੀਟ ਹੋ ਗਏ। ਮੈਂ ਤਾਂ ਮੈਂ ਤਾਂ ਸਭ ਦੇ ਪੂਰੇ ਪੰਜਾਬ ਦੇ ਵਿੱਚ ਵੀ ਮੇਰੇ ਖਿਆਲ ਦੇ ਵਿੱਚ ਇਕਬਾਲ ਜੀ ਮੈਨੂੰ ਲੱਗਦਾ ਕਿ ਸਾਰੇ ਉਹੀ ਰਿਪੀਟ ਸੇਮ ਹੋਏ ਨੇ, ਤੇ ਮੈਂ ਉਹਨਾਂ ਹੀ ਚਾਪਲੂਸਾਂ ਦੀ ਗੱਲ ਕਰ ਰਹੀ ਹਾਂ ਜਿਨ੍ਹਾਂ ਨੇ ਸਾਡੇ ਵਰਕਰਾਂ ਦੀਆਂ ਨੇ ਹੱਕਾਂ ਨੂੰ ਮਾਰਿਆ ਔਰ ਜਿਹੜੇ ਕਮਾਊ ਪੁੱਤ ਨੇ ਪਾਰਟੀ ਦੇ।
ਤੁਸੀਂ ਮਹਿਲਾ ਅਹ, ਦੇ ਪ੍ਰਧਾਨ ਹੋ ਪੰਜਾਬ ਦੇ, ਹਾਈ ਕਮਾਨ ਨਾਲ ਜਾਂ ਕਿਸੇ ਵੱਡੇ ਲੀਡਰ ਨਾਲ ਗੱਲ ਨਹੀਂ ਹੋਈ ਕਿ ਤੁਸੀਂ ਇੰਨਾ ਵੱਡਾ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹੋ ਪਾਰਟੀ ਦੇ ਖਿਲਾਫ?
ਦੇਖੋ, ਜਦੋਂ ਦੀ ਪਾਰਟੀ ਬਣੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਆਪਣੀ ਪਾਰਟੀ ਬਣੀ ਹੈ, ਉਦੋਂ ਤੋਂ ਹੀ ਅਸੀਂ
ਪਲੀਜ਼ ਇਹ ਇਹਦਾ ਤੁਰ ਜਾਣਾ ਇੱਕ ਮਿੰਟ ਜੀ।
ਉਦੋਂ ਉਸ ਉਦੋਂ ਤੋਂ ਹੀ ਅਸੀਂ ਉਦੋਂ ਤੋਂ ਹੀ ਅਸੀਂ ਸਾਰੇ ਪਾਰਟੀ ਹਾਈ ਕਮਾਂਡ ਦੇ ਨੋਟਿਸ 'ਚ ਲਿਆ ਰਹੇ ਸੀ ਕਿ ਸਾਡੇ ਵਰਕਰਾਂ ਨੂੰ ਸੈੱਟ ਕਰ ਦਿਓ। ਵਰਕਰ ਮਤਲਬ ਪਾਰਟੀ ਪਤਾ ਨਹੀਂ, ਮਾਨ ਸਾਹਿਬ ਦੇ ਅਸੀਂ ਬੜੀ ਵਾਰੀ ਨੋਟਿਸ ਲਿਆਂਦਾ ਕਿ ਮਾਨ ਸਾਹਿਬ ਤੁਸੀਂ ਇਹਨਾਂ ਦੇ ਹੱਕ ਦਿਓ ਜਿਹੜੇ ਵਿਚਾਰੇ ਮਿਹਨਤਾਂ ਕਰ ਰਹੇ ਨੇ, ਪਰ ਕੋਈ ਸੁਣਵਾਈ ਨਹੀਂ।
ਮਲਹੋਤਰਾ ਜੀ, ਪੰਜਾਬੀਆਂ ਨੇ ਭਗਵੰਤ ਮਾਨ ਨੂੰ ਜਿਤਾਇਆ, ਆਪ ਸਰਕਾਰ ਨੂੰ ਜਿਤਾਇਆ। ਤੁਹਾਨੂੰ ਕੀ ਲੱਗਦਾ, ਸਰਕਾਰ ਪੰਜਾਬ ਦੇ ਬੰਦੇ ਚਲਾ ਰਹੇ ਨੇ ਜਾਂ ਦਿੱਲੀ ਵਾਲੇ ਚਲਾ ਰਹੇ ਨੇ?
ਦੇਖੋ, ਇਹ ਤਾਂ ਤੁਹਾਨੂੰ ਮੇਰੇ ਤੋਂ ਜ਼ਿਆਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੁਸੀਂ ਮੀਡੀਆ ਵਾਲੇ ਹੋ, ਹਰ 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 ਚੀਜ਼ ਤੁਹਾਡੇ ਨੋਟਿਸ 'ਚ ਹੁੰਦੀ ਹੈ ਤੇ ਤੁਹਾਨੂੰ ਪਤਾ ਹੈ ਕਿ ਕੌਣ ਇਸ ਟਾਈਮ ਕੌਣ ਕੌਣ ਇਸ ਟਾਈਮ ਸਰਕਾਰ ਚਲਾ ਰਿਹਾ। ਦਿੱਲੀ ਵਾਲੇ ਚਲਾ ਰਹੇ ਨੇ। ਅੱਜ ਰਾਜ ਸਭਾ ਦਿੱਲੀ ਵਾਲੇ ਉਹ ਜਾ ਰਹੇ ਨੇ, ਅੱਜ ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਮਿਲ ਰਹੀਆਂ ਨੇ, ਤਾਂ ਤਾਂ ਇਸ ਤੋਂ ਤਾਂ ਸਾਫ਼ ਪਤਾ ਹੈ ਕਿ ਕੌਣ ਚਲਾ ਰਿਹਾ ਸਰਕਾਰ।
ਤੁਹਾਡੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਕੁਝ ਦਿਨ ਪਹਿਲਾਂ, ਉਹਦੇ ਵਿੱਚ ਤੁਸੀਂ ਇਹ ਖਦਸ਼ਾ ਵੀ ਜਤਾਉਂਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਤੇ ਐਫ ਆਈ ਆਰ ਦਰਜ ਹੋ ਸਕਦੀ ਹੈ, ਮੈਨੂੰ ਮਹਿਲਾ ਪ੍ਰਧਾਨ ਤੋਂ ਹਟਾਇਆ ਜਾ ਸਕਦਾ। ਇਹ ਖਦਸ਼ਾ ਕਿਉਂ ਹੈ ਤੁਹਾਡੇ ਮਨ 'ਚ?
ਮੈਂ ਦੇਖੋ, ਇਹ ਤੁਹਾਨੂੰ ਪਤਾ ਹੈ ਕਿ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਦੇ ਵਿੱਚ ਮੈਂ ਆਪਣੇ ਵਰਕਰਾਂ ਲਈ ਵਰਕਰ ਇੱਕ ਮਿੰਟ ਵਰਕਰਾਂ ਦੇ ਹੱਕਾਂ ਦੇ ਲਈ ਮੈਨੇ ਆਵਾਜ਼ ਚੱਕੀ ਹੈ ਤੇ ਸਰਕਾਰ ਨੂੰ ਇਹ ਪਸੰਦ ਨਹੀਂ ਆਵੇਗੀ, ਤਾਂ ਇਹ ਤੁਹਾਨੂੰ ਪਤਾ ਹੈ ਕਿ ਹੋ ਵੀ ਸਕਦਾ ਕਿ ਇਹ ਜ਼ਰੂਰ ਪਰਚਾ ਕਰਨਗੇ ਵੀ। ਔਰ ਮੈਂ ਕਹਿੰਦੀ ਆ ਇਹ ਮੈਨੂੰ ਪ੍ਰਧਾਨਗੀ ਪ੍ਰਧਾਨਗੀ ਤੋਂ ਵੀ ਉਤਾਰਨਗੇ ਮੈਨੂੰ, ਪ੍ਰਧਾਨਗੀ ਤੋਂ ਵੀ ਉਤਾਰਨਗੇ ਔਰ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਬੰਦ ਕਰ ਦਈਏ।
ਵਰਕਰਾਂ ਦੇ ਲਈ ਖੜੀ ਹਾਂ ਔਰ ਖੜੀ ਰਹੂੰਗੀ। ਅੱਜ ਮੈਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜੋ ਕਿ ਇੱਕ ਪਵਿੱਤਰ ਧਾਮ ਹੈ, ਉਸ ਦੇ ਅੱਗੇ ਹੱਥ ਜੋੜ ਕੇ ਮੈਂ ਸਾਰਿਆਂ ਨੂੰ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਮੈਂ ਅੱਜ ਗੁਰਦੁਆਰਾ ਸਾਹਿਬ ਦੀ ਸਹੁੰ ਚੱਕ ਕੇ ਕਹਿੰਦੀ ਹਾਂ, ਅੱਜ ਤੁਸੀਂ ਸਾਰਿਆਂ ਨੇ ਮੇਰੇ ਇਸ ਯੁੱਧ ਦੇ ਵਿੱਚ ਸਾਥ ਦੇ ਰਹੇ ਹੋ। ਇਹ ਯੁੱਧ ਹੀ ਹੈ, ਇਹ ਦਿੱਲੀ ਵਾਲਿਆਂ ਨੂੰ ਭਜਾਉਣ ਦਾ ਯੁੱਧ ਹੈ। ਔਰ ਗੁਰਦੁਆਰਾ ਸਾਹਿਬ ਦੀ ਕਸਮ ਖਾ ਕੇ ਕਹਿੰਦੀ ਹਾਂ, ਮੈਂ ਬੈਠੂੰਗੀ ਨਹੀਂ, ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਹੈ। ਅੱਜ ਪੰਜਾਬ ਪ੍ਰਧਾਨਗੀ ਆ, ਮੇਰੇ ਕੋਲ ਇੱਕ ਕੈਬਨਿਟ ਰੈਂਕ ਹੈ। ਮੈਂ ਜੇ ਚਾਹੁੰਦੀ ਤਾਂ ਮੈਂ ਬੜੇ ਆਰਾਮ ਨਾਲ ਇਸ ਉਹਦੇ ਤੇ ਰਹਿ ਸਕਦੀ ਹਾਂ, ਬੜੇ ਮੈਂ ਉਹਨਾਂ ਦੀ ਚਾਪਲੂਸੀ ਕਰ ਸਕਦੀ ਹਾਂ, ਪਰ ਪੰਜਾਬੀਆਂ ਦਾ ਖੂਨ ਇਹ ਅਲਾਉ ਨਹੀਂ ਕਰਦਾ ਕਿ ਅਸੀਂ ਦਿੱਲੀ ਵਾਲਿਆਂ ਦੀਆਂ ਚਾਪਲੂਸੀਆਂ ਕਰੀਏ, ਉਹਨਾਂ ਦੇ ਅੱਗੇ ਹੱਥ ਜੋੜੀਏ। ਇਹ ਇੱਕ ਕੋਈ ਹੋਰ ਹੀ ਨੇ ਜਿਹੜੇ ਕਰਦੇ ਨੇ। ਮੈਂ ਕਹਿੰਦੀ ਹਾਂ ਅੱਜ ਬਾਨਵੇਂ ਐਮਐਲਏ ਜਿਹੜੇ ਜਿਤਾਏ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਜਿਹੜੇ ਮੰਤਰੀ ਜਿੱਤੇ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ, ਮੇਰੇ ਨਾਲ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਅੰਦਰੋਂ ਖਾਤੇ ਕਿਤੇ ਨਾ ਕਿਤੇ ਦੁਖੀ ਤਾਂ ਸਾਰੇ ਹੀ ਨੇ ਦਿੱਲੀ ਵਾਲਿਆਂ ਦੀ ਨੀਤੀ ਤੋਂ, ਇਸ ਲਈ।
ਮੈਡਮ, ਇੱਕ ਸਪੈਸ਼ਲੀ ਤੌਰ ਤੇ ਮਲਹੋਤਰਾ ਜੀ ਨੇ ਕਿਹਾ ਸੀਗਾ ਕਿ ਸਾਨੂੰ ਕਮਿਟਮੈਂਟ ਹੋਈ ਸੀ ਕਿ ਚੇਅਰਮੈਨੀਆਂ ਦੇਣਗੇ, ਉਹ ਸਾਊ ਮੱਤਵਾਦ ਦੀਆਂ ਟਿਕਟਾਂ ਦੇਣਗੇ, ਜਿਹੜੀ ਇਹ ਵੀ ਗੱਲ ਹੋਈ ਸੀ ਕਿ ਉਹ ਚੇਅਰਮੈਨ ਦੀ ਨਾਰਾਜ਼ਗੀ ਤਾਂ ਨਹੀਂ ਕਿ ਤੁਹਾਨੂੰ ਅਹੁਦੇ ਨਹੀਂ ਮਿਲੇ ਹੈਗੇ ਤਾਂ ਕਰਕੇ ਨਾਰਾਜ਼ਗੀ ਹੋ ਗਈ, ਕਿਉਂਕਿ ਜਦੋਂ ਕੁਝ ਮਿਲਦਾ ਨਹੀਂ ਮਿਲਦਾ ਤਾਂ ਹੀ ਬਗਾਵਤੀ ਸੁਰ ਸ਼ੁਰੂ ਹੁੰਦੇ ਨੇ।
ਬਿਲਕੁਲ ਨਹੀਂ, ਬਿਲਕੁਲ।
ਉਹ ਉਹ ਚੀਜ਼ ਜਿਹੜੀ ਹੈ, ਹੋ ਗਏ ਸਰਕਾਰ ਬਣੀ ਨੂੰ, ਉਸ ਤੇ ਮਿੱਟੀ ਪੈ ਗਈ, ਉਹ ਦੱਬ ਗਈ। ਉਹ ਸਿਰਫ ਇਸ ਲਈ ਕਿਹਾ ਸੀ ਕਿ ਇਹ ਜ਼ਬਾਨ ਦੇ ਪੱਕੇ ਨਹੀਂ ਹਨ। ਸਾਡਾ ਮੁੱਖ ਮੁੱਦਾ ਇਹ ਹੈ ਕਿ ਦਿੱਲੀ ਵਾਲਿਆਂ ਨੂੰ ਪੰਜਾਬ ਦੀਆਂ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਔਰ ਪੰਜਾਬ ਦੇ ਜਿਹੜੇ ਵਲੰਟੀਅਰ ਹੈ ਉਹਨਾਂ ਦੇ ਹੱਕਾਂ ਦੀ ਅਣਗੌਲੀ ਕੀਤੀ ਜਾ ਰਹੀ ਹੈ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਇੱਥੇ ਤੱਕ ਕਿ ਸੰਵਿਧਾਨ ਦੇ ਵਿੱਚ ਜਿਹੜੇ ਉਹਨਾਂ ਦੇ ਹੱਕ ਨੇ, ਆਪਣੇ ਅਹੁਦੇਦਾਰ ਚੁਣਨ ਦੇ ਹੱਕ, ਉਹ ਵੀ ਉਹਨਾਂ ਦੀ ਵੀ ਘਾਣ ਕੀਤਾ ਜਾ ਰਿਹਾ ਹੈਗਾ ਔਰ ਉੱਤੋਂ ਅਹੁਦੇਦਾਰ ਥੋਪੇ ਜਾ ਰਹੇ ਨੇ ਜਿਹੜੇ ਕਿ ਵਲੰਟੀਅਰ ਦੇ ਹੱਕਾਂ ਦੀ ਗੱਲ ਨਹੀਂ ਕਰਦੇ। ਅਸੀਂ ਇਹ ਚਾਹੁੰਦੇ ਹਾਂ ਕਿ ਪਾਰਟੀ ਦਾ ਸੰਵਿਧਾਨ ਪੈਰਾ ਚਾਰ ਬੀ, ਇਹ ਤੁਸੀਂ ਪੜ੍ਹ ਸਕਦੇ ਹੋ ਸਾਰੇ, ਪੈਰਾ ਚਾਰ ਬੀ ਕਹਿੰਦਾ ਹੈ ਕਿ ਜ਼ਿਲ੍ਹਾ ਲੈਵਲ ਤੇ ਜਿਹੜੇ ਅਹੁਦੇਦਾਰ ਹੋਣਗੇ ਉਹਨਾਂ ਨੂੰ ਪਾਰਟੀ ਦੇ ਵਲੰਟੀਅਰ ਚੁਣਨਗੇ। ਜਦ ਕਿ ਤੁਸੀਂ ਦੇਖਿਆ ਕੱਲ ਜਿਹੜੀਆਂ ਲਿਸਟਾਂ ਆਈਆਂ ਹੈਗੀਆਂ ਉਹਨਾਂ 'ਚ ਕੋਈ ਇਲੈਕਸ਼ਨ ਨਹੀਂ ਹੋਈ, ਸਾਰੇ ਉੱਤੋਂ ਥੋਪੇ ਗਏ ਨੇ। ਜਿਹੜੇ ਉੱਤੋਂ ਥੋਪੇ ਜਾਣਗੇ ਉੱਤੇ ਵਾਲੇ ਵੱਲ ਮੂੰਹ ਕਰਨਗੇ, ਵਲੰਟੀਅਰ ਵੱਲ ਮੂੰਹ ਕਿਉਂ ਕਰਨਗੇ? ਸੋ ਸਾਡਾ ਸਾਡੀ ਸਭ ਤੋਂ ਵੱਡੀ ਮੰਗ ਇਹ ਹੈ ਕਿ ਪਾਰਟੀ ਦਾ ਸੰਵਿਧਾਨ ਲਾਗੂ ਕੀਤਾ ਜਾਏ ਤਾਂ ਕਿ ਵਲੰਟੀਅਰ ਦੀ ਆਵਾਜ਼ ਬੁਲੰਦ ਹੋ ਸਕੇ, ਵਲੰਟੀਅਰ ਨੂੰ ਉਹਦਾ ਹੱਕ ਮਿਲ ਸਕੇ।
ਮਲਹੋਤਰਾ ਸਾਹਿਬ, ਸਭ ਤੋਂ ਪਹਿਲਾਂ ਕੇਜਰੀਵਾਲ ਜਿੰਦਾਬਾਦ ਦੇ ਨਾਰੇ ਤੁਸੀਂ ਪਟਿਆਲੇ ਦੇ ਵਿੱਚ ਸ਼ੁਰੂ ਕੀਤੇ ਸੀ, ਅੱਜ ਤੁਸੀਂ ਸੜਕਾਂ ਤੇ ਬੈਠੇ ਹੋ, ਉਹਨਾਂ ਦੀ ਕਰ
ਬਿਲਕੁਲ ਲਾਏ ਸੀਗੇ, ਬਿਲਕੁਲ ਲਾਏ ਸੀ। ਚੌਦਾਂ ਸਾਲ ਹੋ ਗਏ ਜੀ, ਚੌਦਾਂ ਸਾਲ ਤੋਂ ਅਸੀਂ ਲਾ ਰਹੇ ਹਾਂ। ਛੇ ਅਪ੍ਰੈਲ ਦੋ ਹਜ਼ਾਰ ਗਿਆਰਾਂ ਤੋਂ ਮੈਂ ਇਸ ਮੂਵਮੈਂਟ ਦੇ ਨਾਲ ਜੁੜਿਆ ਹੋਇਆ, ਇੱਕ ਦਿਨ ਵੀ ਬੇਮੁਖ ਨਹੀਂ ਹੋਇਆ। ਔਰ ਤੁਸੀਂ ਦੇਖੋ ਕਿ ਸਾਡੀ ਕਿੱਥੇ ਅੱਜ ਆਵਾਜ਼ ਹੈ, ਸਾਡੀ ਕੌਣ ਸੁਣਦਾ ਹੈ? ਅਸੀਂ ਜੇ ਮੁੱਖ ਮੰਤਰੀ ਨਾਲ ਗੱਲ ਕਰਨਾ ਚਾਹੀਏ, ਮਿਲਣਾ ਚਾਹੀਏ, ਸਾਨੂੰ ਤਿੰਨ ਤਿੰਨ ਸਾਲ ਹੋ ਜਾਂਦੇ, ਸਾਨੂੰ ਉਹਦੇ ਨਾਲ ਮੀਟਿੰਗ ਨਹੀਂ ਮਿਲਦੀ। ਹੋਰ ਤਾਂ ਕੋਈ ਸੁਣਵਾਈ ਹੋਣ ਦੀ ਗੱਲ, ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਆਮ ਵਲੰਟੀਅਰ ਦੀ ਸੁਣਵਾਈ ਕਿੱਥੋਂ ਹੋਏਗੀ?
ਮੁੱਖ ਮੰਤਰੀ ਵੀ ਤੁਹਾਡੀ ਸੁਣਦੇ ਨਹੀਂ, ਕਿਉਂਕਿ ਮੁੱਖ ਮੰਤਰੀ ਤਾਂ ਤੁਸੀਂ ਆਪ ਸੁਣੇ ਸੀ ਪੰਜਾਬ ਦੇ ਨੇ, ਉਹ ਕਹਿੰਦੇ ਮੈਂ ਪੰਜਾਬ ਦਾ ਹਿਤੈਸ਼ੀ ਹਾਂ, ਮੇਰੇ ਮੇਰੇ ਆਪਣੇ ਪਰਿਵਾਰ ਹੈ।
ਬੰਦਕ ਬਣਾ ਲਿਆ ਉਹਨੂੰ ਵੀ, ਉਹਨੂੰ ਵੀ ਬੰਦਕ ਬਣਾ ਲਿਆ।
ਦੇਖੋ, ਵਲੰਟੀਅਰ ਦੀ ਆਵਾਜ਼ ਕਿਧਰੇ ਨਹੀਂ ਪਹੁੰਚ ਰਹੀ। ਉਹ ਇਸੀ ਕਰਕੇ ਨਹੀਂ ਪਹੁੰਚ ਰਹੀ ਕਿ ਵਲੰਟੀਅਰ ਦਾ ਵੋਟ ਪਾਉਣ ਦਾ, ਪਾਰਟੀ ਦੇ ਅੰਦਰ ਦੀਆਂ ਇਲੈਕਸ਼ਨਾਂ ਵਿੱਚ ਪਾਰਟੀ ਦੇ- ਦੇ ਅਹੁਦੇਦਾਰ ਚੁਣਨ ਦਾ ਹੱਕ ਜਿਹੜਾ ਉਹ ਖੋਇਆ ਜਾ ਚੁੱਕਿਆ ਹੈਗਾ, ਉਹ ਖੋਇਆ ਜਾ ਚੁੱਕਿਆ ਹੈਗਾ। ਵਲੰਟੀਅਰ ਆਪਣੇ ਨੁਮਾਇੰਦੇ ਉੱਤੇ ਨਹੀਂ ਭੇਜ ਸਕਦੇ, ਜਿਹੜੇ ਉੱਪਰੋਂ ਥੋਪੇ ਜਾਂਦੇ ਨੇ ਉਹ ਉੱਪਰ ਵਾਲਿਆਂ ਵੱਲ ਮੂੰਹ ਕਰਕੇ ਬੈਠੇ ਰਹਿੰਦੇ ਨੇ, ਵਲੰਟੀਅਰ ਦੀ ਨਹੀਂ ਸੁਣਦੇ।
ਮੁੱਖ ਮੰਤਰੀ ਬਾਰੇ ਕੀ ਕਹੋਗੇ ਜੀ?
ਅੱਜ
ਮੁੱਖ ਮੰਤਰੀ ਜੀ ਨੂੰ ਇਸ ਖਾ- ਗੱਲ ਤੇ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਪ- ਪਰਿਵਾਰ ਦੇ ਮੁਖੀਆ ਨੇ। ਜੇ ਪਰਿਵਾਰ ਦਾ ਮੁਖੀਆ ਹੀ ਪਰਿਵਾਰ ਦਾ ਸੰਵਿਧਾਨ ਲਾਗੂ ਕਰਨ ਵੱਲ ਧਿਆਨ ਨਹੀਂ ਦੇਗਾ ਤਾਂ ਫਿਰ ਕੌਣ ਦੇਗਾ? ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਸੰਵਿਧਾਨ ਲਾਗੂ ਕਰਨ ਦੀ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਤੇ ਪਾਰਟੀ ਪ੍ਰਧਾਨ ਦੀ ਬਣਦੀ।
ਤੁਸੀਂ ਕਹਿ ਰਹੇ ਹੋ ਦਿੱਲੀ ਵਾਲੇ ਭਜਾਓ, ਕਿਹੜੇ ਦਿੱਲੀ ਵਾਲਿਆਂ ਦੀ ਗੱਲ ਕਰਦੇ ਹੋ ਤੁਸੀਂ?
ਅੱਜ
ਦੇਖੋ ਜੀ, ਤੁਹਾਡੇ ਸਾਹਮਣੇ ਜਿਹੜੀਆਂ ਦੋ ਚੇਅਰਮੈਨੀਆਂ ਦਿੱਤੀਆਂ ਹੈਗੀਆਂ, ਇੱਕ ਤਾਂ ਦੀਪਕ ਚੌਹਾਨ, ਦੂਸਰਾ ਇੱਕ ਲੇਡੀ ਦਾ ਨਾਮ ਨਹੀਂ ਮੈਨੂੰ ਯਾਦ ਆ ਰਿਹਾ, ਰੀਨਾ ਰੀਨਾ ਗੁਪਤਾ, ਜਿਹਨੂੰ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਲਗਾਇਆ।
ਰੀਨਾ ਗੁਪਤਾ।
ਕਿਉਂ ਲਗਾਇਆ ਜੀ? ਕਿ ਪੰਜਾਬੀ ਜਿਹੜੇ ਆ ਉਹ ਨਲਾਇਕ ਹੈਗੇ ਆ? ਪੰਜਾਬੀ ਆਪਣਾ ਘ- ਘਰ ਨਹੀਂ ਸੰਭਾਲ ਸਕਦੇ? ਸੋ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀਆਂ ਚੇਅਰਮੈਨੀਆਂ ਮਿਲਣੀਆਂ ਚਾਹੀਦੀਆਂ। ਔਰ ਸਭ ਤੋਂ ਵੱਡੀ ਗੱਲ ਹੈ, ਵਲੰਟੀਅਰ ਦੀ ਆਵਾਜ਼ ਬੁਲੰਦ ਕਰਨ ਲਈ ਵਲੰਟੀਅਰ ਦਾ ਵੋਟ ਦਾ ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ ਹੈ, ਅਹੁਦੇਦਾਰ ਉੱਪਰੋਂ ਨਾ ਥੋਪੇ ਜਾਣ। ਆਪਣਾ ਘੱਟੋ ਘੱਟ ਆਮ ਆਦਮੀ ਪਾਰਟੀ ਵਾਲਿਓ, ਆਪਣਾ ਸੰਵਿਧਾਨ ਤਾਂ ਲਾਗੂ ਕਰ ਲਓ, ਦੇਸ਼ ਦਾ ਸੰਵਿਧਾਨ ਤਾਂ ਉਸ ਤੋਂ ਬਾਅਦ ਲਾਗ- ਬਾਅਦ ਵਿੱਚ ਲਾਗੂ ਕਰੋਗੇ ਤੁਸੀਂ।
ਇੱਕ ਇੱਕ ਤੁਸੀਂ ਮੈਨੂੰ।
ਇਹ ਵਲੰਟੀਅਰ ਤਾਂ ਮਹਾਰਾਜ।